ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਆ ਬਾਪੂ ਤੋਂ ਡਿਟੇਲ। ਆ ਜਾਓ ਬਾਪੂ।
ਹਾਂਜੀ ਬਾਈ ਜੀ।
ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਚਮਕੌਰ ਸਿੰਘ। ਪਿੰਡ ਘੰਡਾ ਮੰਨਾ।
ਪਿੰਡ? ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ।
ਤਹਿਸੀਲ ਬਾਪੂ?
ਫੂਲ।
ਮੋਬਾਈਲ ਨੰਬਰ ਬੋਲ ਦਿਓ।
94171 67453।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਨੇੜੇ ਪਿੰਡ ਬਈ ਭਦੌੜ, ਢਬਾਲੀ, ਇਹ ਪਿੰਡ ਨੇੜੇ ਹੀ ਰਹਿ ਜਾਂਦੇ ਆ। ਬਾਪੂ, ਜਿਹੜੀ ਆ ਬੈੜ ਦੇ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਆ।
ਕਿਹੜਾ ਸੂਆ ਸੂੰਦੀ ਆ?
ਦੂਜੇ ਸੂਏ ਜੀ।
ਕਿੰਨੇ ਦਿਨ ਲੈਂਦੀ ਆ?
ਤਕਰੀਬਨ 2 ਤਰੀਕ ਨੂੰ ਪੂਰੇ ਦਿਨ ਹੈ ਨਾ।
2 ਤਰੀਕ ਨੂੰ ਦਿਨ ਪੂਰੇ ਆ।
2 ਫਰਵਰੀ ਨੂੰ ਦਿਨ ਪੂਰੇ ਆ।
ਠੀਕ ਆ।
ਪਹਿਲੇ ਸੂਏ ਯਾਨੀ ਦੁੱਧ ਦਿੱਤਾ ਇਹਨੇ 27 28 ਲੀਟਰ।
ਠੀਕ ਆ। ਅੱਜ 30 ਤਰੀਕ ਹੋ ਗਈ ਬਾਈ ਤੇ 2 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ,
ਕਿੰਨਾ ਦੁੱਧ ਦਿੱਤਾ?
27 28 ਪਹਿਲੇ ਦਿਨ।
27-28 ਕਿਲੋ ਦਾ ਰਿਕਾਰਡ ਦੱਸਿਆ ਬਾਪੂ ਨੇ। ਰਿਕਾਰਡ ਚੰਗਾ, ਕੱਦ ਫੁੱਲ ਆ ਬਈ, ਫੁੱਲ ਸਾਈਜ਼ ਆ, ਛੋਟੀ ਨਾ ਮੰਨਿਓ, ਬਰੀਡ ਫੁੱਲ ਆ, ਲੇਵਾ ਕਮਾਲ ਦਾ। ਨਾੜਾਂ ਨੂੜਾਂ ਚੈੱਕ ਕਰ ਲਓ, ਲੈ ਲੇਵੇ ਤੇ ਨਾੜਾਂ ਨੂੜਾਂ ਫੁੱਲ ਆ ਬਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਹੇ ਹੱਥੀ ਚੋਲਾ ਚਾਹੇ ਮਸ਼ੀਨਾਂ ਚੋਲਾ, ਇੱਕ ਨੰਬਰ ਥਣ ਲੱਗਿਆ ਬਈ। ਨਾੜਾਂ ਨੂੜਾਂ ਬਰੀਕੀ 'ਚ ਦੇਖੋ ਬਈ, ਐ ਚਮਕਦੀਆਂ ਚਾਰੇ ਪਾਸੇ ਨਾੜਾਂ। ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ ਬਈ। ਹਲੇ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਲੈ ਲੇਵਾ ਬਾਈ ਕਮਾਲ ਦਾ, ਬਹੁਤ ਸੋਹਣਾ ਲੇਵਾ। ਬਾਕੀ ਪਿੱਛੇ ਤੋਂ ਚੌੜੀ ਚੌੜੀ, ਕੱਦ ਕੁੱਦ ਕਰਮ ਵਾਲੀ ਦਾ ਫੁੱਲ ਆ, ਫੁੱਲ ਰਾਜੀ ਆ, ਫੁੱਲ ਸਾਈਜ਼ ਆ ਬਾਈ, ਛੋਟੀ ਨਾ ਮੰਨਿਓ ਬਾਈ। ਫੁੱਲ ਬਰੀਡ ਵਾਲੀ ਬੈੜ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਗੀ। ਬਸ ਕੱਚੀ ਕੱਚੀ ਆ, ਜਿਹੜੇ 2-4 ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵਧੀਆ ਤਿਆਰ ਕਰ ਲੂ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ।
ਖੋਲ੍ਹਿਆ ਵੀ।
ਇਹ ਬਾਪੂ ਦੇ ਘਰ ਦੀ ਬੈੜ, ਠੰਡੀ ਸੀਲ ਆ ਬਾਪੂ?
ਹਾਂਜੀ ਹਾਂਜੀ, ਠੀਕ ਹੈ ਜੀ।
ਚਵਾਈ ਚੁਈ ਕਿਵੇਂ ਸੀ? ਓਕੇ ਆ, ਨੰਬਰ 1 ਆ ਗਈ।
ਹਾਂਜੀ ਹਾਂਜੀ
ਠੀਕ ਆ। ਆਪਾਂ ਤਾਂ ਹੱਥੀ ਚੋਂਦੇ ਹੋਵਾਂਗੇ ਨਾ?
ਹਾਂਜੀ, ਹੱਥੀ।
ਠੀਕ ਆ, ਹੱਥੀ ਚਵਾਈ ਕਰਦਾ ਬਾਪੂ ਕਹਿੰਦਾ, ਕੋਈ ਬਾਈ ਮਸ਼ੀਨ ਤੇ ਨਹੀਂ ਕਰਦਾ। ਬਾਪੂ ਕੋਲੇ ਹੈਗੇ ਆ ਜਾਣੀ ਕਿ 5-7 ਡੰਗਰ ਹੈਗੇ ਆ ਬਾਈ। ਤੇ ਆਰਡਰ ਕਮਾਲ ਦਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤੇ ਮੁੱਲ ਕੀ ਆ ਬਾਪੂ ਜਾਇਜ਼ ਜਿਆਦਾ?
ਇੱਕ ਤੀਹ ਹੈ ਜੀ।
1,30,000 ਰੁਪਇਆ, ਮਾਨਤਾਨ ਹੋ ਜੂ?
ਹਾਂਜੀ, ਮਾਨਤਾ।
ਠੀਕ ਆ, 1,30,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਦ, ਬਰੀਟ, ਲੇਵਾ, ਥਣ ਬਹੁਤ ਚੰਗਾ ਬਾਈ। ਤੋਰਾ ਇੱਕ ਨੰਬਰ ਆ, ਬਸ ਕੱਚੀ ਕੱਚੀ ਆ, ਫੇਸ ਬਿਊਟੀ ਕਮਾਲ ਦੀ ਆ, ਪਲੀ ਵੀ ਫੁੱਲ ਆ, ਵੱਡੀ ਗੱਲ ਜਾਨ ਵਾਲੀ ਆ, ਜਾਨ ਜਿੰਦ ਪੂਰੀ ਆ ਕਰਮ ਵਾਲੀ ਚ। ਲੈ ਤੋਰਾ ਦੇਖੋ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।